ਮੰਮੀ, ਮੰਮੀ, ਕੀ ਗੱਲ ਵਾ?
ਹਾਂ। ਕੁਛ ਨਹੀਂ।
ਮੈਂ ਕੱਲ ਦੀ ਵੇਖਣ ਡਈ ਆ ਵੀ ਤੁਸੀਂ ਇੰਨੇ ਪਰੇਸ਼ਾਨ ਜੇ ਤੇ ਮੈਂ ਕਿੰਨੀ ਵਾਰੀ ਪੁੱਛ ਲਿਆ ਤੇ ਦੱਸਦੇ ਵੀ ਨਹੀਂ। ਦੱਸੋ ਹਾਂ ਪਹਿਲਾਂ ਮੈਨੂੰ ਵੀ ਗੱਲ ਕੀ ਆ।
ਬਾਬਾ, ਇਹੋ ਜਿਹੀ ਕੋਈ ਗੱਲ ਨਹੀਂ ਆ।
ਕੋਈ ਗੱਲ ਤੇ ਹੈ ਹੀ ਆ ਨਾ, ਤਾਂ ਹੀ ਤੇ ਇੰਨੇ ਪਰੇਸ਼ਾਨ ਜੇ।
ਦਵਿੰਦਰ ਦੀ ਮੰਮੀ ਆਈ ਸੀ ਕੱਲ, ਮੈਂ ਵੀ ਗਈ ਸੀ।
ਤੇ ਫਿਰ ਕੀ ਹੋਇਆ?
ਅਗਲੀਆਂ ਪਿਛਲੀਆਂ ਬੜੀਆਂ ਹੀ ਗੱਲਾਂ ਬਾਤਾਂ ਕੀਤੀਆਂ ਉਹਨੇ। ਮੈਂ ਤੇ ਮਾਨ ਤਾਨ ਨਾਲ ਗਈ ਹਾਂ ਵੀ ਚੱਲ ਜੇ ਆਈ ਆ ਤੇ ਮੈਂ ਵੀ ਪੁੱਛ ਕੇ ਆਉਣੀ ਆ ਵੀ ਮੰਮੀ, ਦਵਿੰਦਰ ਨੂੰ ਪੁੱਛੋ ਵੀ ਮੇਰੇ ਨਾਲ ਕਿਹੜੀ ਸ਼ਿਕਾਇਤ ਸੀ ਜਿਹੜੀ ਮੇਰੇ ਨਾਲ ਇੰਨੀ ਨਾਰਾਜ਼ਗੀ ਰਹਿੰਦੀ ਹੈ ਇਹਦੀ। ਕਦੀ ਵੀ ਮੇਰੇ ਨਾਲ ਰਲ ਕੇ ਨਹੀਂ ਬੈਠੀ। ਮੇਰੀ ਕੀਤੀ ਗਲਤੀ ਨੂੰ ਸਾਰਿਆਂ ਨੇ ਮਾਫ ਕਰ ਦਿੱਤਾ ਵਾ ਤੇ ਇਹ ਇਸ ਗੱਲ ਨੂੰ ਇੰਨਾ ਕਿਉਂ ਲਮਕਾਉਣ ਡਈ ਆ? ਪਰ ਉਹ ਤੇ ਕਿੱਥੇ ਚੜੀ ਕਿੱਥੇ ਉਤਰੀ। ਤੇਰੀ ਇੱਕ ਗਲਤੀ ਨੇ ਇਹ ਮੇਰੀ ਧੀ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ।
ਉਹ ਮੰਮੀ, ਧੀ ਵੀ ਉਸੇ ਦੀ ਮਾਂ ਵਾ, ਮਾਵਾਂ ਧੀਆਂ ਇੱਕੋ ਜਿਹੀਆਂ ਹੀ ਆ। ਤੁਹਾਨੂੰ ਤਾਂ ਮੈਂ ਪਹਿਲਾਂ ਹੀ ਕਿਹਾ ਵੀ ਜਦੋਂ ਕੋਈ ਆਉਂਦਾ ਨਾ ਤੇ ਤੁਸੀਂ ਨਾ ਹੀ ਜਾਇਆ ਕਰੋ ਇਹਨਾਂ ਦੇ ਘਰ, ਹੈ ਤੇ ਸਾਰੇ ਇੱਕੋ ਜਿਹੇ ਹੀ ਆ, ਤੇ ਨਾਲੇ ਇਹਨਾਂ ਦੀ ਟੈਨਸ਼ਨ ਨਾ ਲਿਆ ਕਰੋ। ਤੇ ਦੂਜੀ ਗੱਲ ਮੰਮੀ, ਜਿਹੜੇ ਲੋਕ ਤੁਹਾਡੀ ਕਦਰ ਨਹੀਂ ਨਾ ਕਰਦੇ, ਉਹਨਾਂ ਬਾਰੇ ਸੋਚਣਾ ਛੱਡ ਦਿਓ ਤੁਸੀਂ।
ਗੱਲ ਤੇ ਤੇਰੀ ਠੀਕ ਆ ਸੁੱਖ, ਪਰ ਘਰ ਦੇ ਵਿੱਚ ਜਦੋਂ ਗੱਲਬਾਤ ਹੋਣ ਡਈ ਸੀ ਤੇ ਕਰਨੀ ਤੇ ਪੁੱਛਣੀ ਵੀ ਜ਼ਰੂਰੀ ਹੁੰਦੀ ਆ।
ਉਹ ਮੰਮੀ, ਤੁਸੀਂ ਅਸੀਂ ਲੋਕਾਂ ਨੂੰ ਕੀ ਕਹਿਣਾ, ਸਾਨੂੰ ਪੁੱਛ ਕੇ ਵੇਖੋ ਵੀ ਸਾਡੇ ਦਿਲ ਵਿੱਚ ਤੁਹਾਡੇ ਵਾਸਤੇ ਕਿੰਨੀ ਇੱਜ਼ਤ ਹੈ, ਕਿੰਨੀ ਕਦਰ ਵਾ ਤੇ ਸਾਨੂੰ ਤੁਹਾਡੀ ਕਿੰਨੀ ਲੋੜ ਵਾ। ਇਹਨਾਂ ਦੇ ਮਗਰ ਲੱਗ ਕੇ ਨਾ ਐਵੇਂ ਚੌਵੀ ਘੰਟੇ ਪਰੇਸ਼ਾਨ ਨਾ ਰਿਹਾ ਕਰੋ, ਖੁਸ਼ ਰਿਹਾ ਕਰੋ।
ਆ ਠੀਕ ਆ ਬਾਬਾ।
ਤੁਸੀਂ ਏਦਾਂ ਰਹਿੰਦੇ ਜੇ ਨਾ ਤੇ ਸਾਰਾ ਦਿਨ ਚੰਗਾ ਨਹੀਂ ਲੱਗਦਾ ਕੁਛ ਵੀ, ਵੀ ਮਾਂ ਸਾਡੀ ਨੂੰ ਪਤਾ ਨਹੀਂ ਕੀ ਗੱਲ ਵਾ।
ਉਹ ਨਹੀਂ ਪੁੱਤ, ਇਹੋ ਜਿਹੀ ਨੀ ਗੱਲ, ਜਾ ਨਾ ਬਾਹਰੋਂ ਵੇਖ ਕੇ ਆ, ਜੇ ਕੱਦੂ ਨਿੱਕਾ ਜਿਹਾ ਲੱਗਾ ਹੋਊਗਾ ਨਾ ਤੇ ਲਾ ਲਿਆ, ਦਹੀਂ ਹੈਗਾ ਜੇ ਰਾਇਤਾ ਬਣਾ ਲੈਨੇ ਆ।
ਉਹ ਤੇ ਮੈਂ ਕੱਦੂ ਤੇ ਮੰਮੀ ਲੈ ਆਵਾਂਗੀ, ਪਰ ਤੁਸੀਂ ਸਾਰਾ ਦਿਨ ਏਦਾਂ ਝੁਰਦੇ ਜੇ ਨਾ ਰਿਹਾ ਕਰੋ।
ਉਹ ਨਹੀਂ ਨਹੀਂ, ਮੈਂ ਕਿਉਂ ਝੋਰਨਾ ਵਾ, ਜਾ।
ਕੱਦੂ ਤੇ ਸਾਰੇ ਨਿੱਕੇ ਨਿੱਕੇ ਜਿਹੇ ਆ, ਇਹਨਾਂ ਦਾ ਕੀ ਰਾਇਤਾ ਪਾਉਣਾ ਵਾ।
ਭੈਣਾ ਦੁਪਹਿਰੇ ਡਈ ਆ, ਕੀ ਗੱਲ ਆ?
ਲੈ ਪ੍ਰਿਆ, ਕੀ ਹਾਲ ਆ?
ਠੀਕ ਠਾਕ, ਤੁਸੀਂ ਸੁਣਾਓ?
ਕਿਵੇਂ ਆਉਣੇ ਹੋਏ?
ਬਸ ਏਦਾਂ ਵਿਹਲੀ ਤੇ ਮੈਂ ਕਿਹਾ ਚੱਲ ਆ ਜਾ ਦੋ ਮਿੰਟ ਬਹਿ ਖਲੋ ਆਵਾਂ।
ਸਬਜ਼ੀਆਂ ਕੀ ਤੋੜਨਾ, ਮੰਮੀ ਡਈ ਕਹਿਣ ਵੀ ਕੋਈ ਕੱਦੂ ਲਿਆਵੇ ਇੱਕ ਛੋਟਾ ਜਿਹਾ, ਰਾਇਤਾ ਪਾਈਏ।
ਅੱਛਾ। ਅੱਛਾ।
ਆ ਜਾ ਅੰਦਰੇ।
ਅੱਛਾ, ਚਲੋ।
ਆਪਣੇ ਆ ਗਈ ਲੇਲੀ ਜੀ ਮਗਰ ਲਾਈ ਆ, ਬੜੇ ਵਾਲ ਸਟੇਟ ਕੀਤੇ ਆ। ਚੱਲ ਲੱਗ ਜੂ ਪਤਾ ਕਰਤੂਤਾਂ ਦਾ।
ਮੰਮੀ, ਮੰਮੀ, ਪ੍ਰਿਆ ਆਈ।
ਸਤਿ ਸ਼੍ਰੀ ਅਕਾਲ ਆਂਟੀ।
ਲੈ ਪ੍ਰਿਆ ਆਈ ਆ। ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਜੇ?
ਵਧੀਆ ਵਧੀਆ ਪ੍ਰਿਆ, ਤੂੰ ਸੁਣਾ, ਠੀਕ ਠਾਕ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਬਹਿ ਜਾਓ ਅੰਦਰ, ਮੈਂ ਪਾਣੀ ਲਿਆਵਾਂ।
ਆ ਜਾ। ਹੋਰ ਸੁਣਾ, ਮੰਮੀ ਠੀਕ ਆ?
ਹਾਂਜੀ, ਠੀਕ ਠਾਕ ਸਾਰੇ।
ਅੱਜ ਕਿੱਦਾਂ ਜੀ ਕਰ ਆਇਆ?
ਉਹ ਲਾਗ ਦੇ ਪਿੰਡ, ਤੁਹਾਡੇ ਪਿੰਡ ਦੀ ਇੱਕ ਕੁੜੀ ਸੀ, ਸੁੱਖ ਨਾਲ ਪੜ੍ਹਦੀ ਸੀ ਕਾਲਜ, ਤੇ ਉਹਦੇ ਨਾਲ ਕੰਮ ਹੀ ਥੋੜਾ ਜਿਹਾ, ਤੇ ਮੈਂ ਚੱਲ ਸੁੱਖ ਨੂੰ ਵੀ ਮਿਲਦੀ ਜਾਵਾਂ।
ਅੱਛਾ। ਹਾਂ ਹਾਂ, ਤਾਂ ਹੀ ਫਿਰ ਉਹਦਾ ਸਪੈਸ਼ਲ ਕਿੱਥੇ ਸਾਨੂੰ ਮਿਲਣ ਆਉਣੀ ਤੂੰ।
ਉਹਦਾ ਤੁਹਾਨੂੰ ਪਤਾ ਨਹੀਂ ਆਇਆ ਜਾਂਦਾ। ਮੈਂ ਮੰਮੀ ਨੂੰ ਕਿਹਾ ਸੀ ਕਿ ਚੱਲੀਏ ਸੁੱਖ ਵੱਲ, ਮੰਮੀ ਆਂਦੇ ਗਰਮੀ ਬੜੀ ਆ ਤੇ ਗਰਮੀ ਥੋੜਾ ਮੌਸਮ ਚੇਂਜ ਹੋਊਗਾ ਤੇ ਫਿਰ ਜਾਵਾਂਗੇ।
ਗਰਮੀ ਤੇ ਪ੍ਰਿਆ ਵਾਕਿਆ ਬੜੀ ਪੈਣ ਦੀ,
ਲੈ ਪ੍ਰਿਆ।
ਗਰਮੀ ਬਹੁਤ ਪਈ ਇਸ ਵਾਰ।
ਹਾਂਜੀ।
ਹੋਰ ਵੀਰ ਜੀ ਤੇਰੇ ਦਾ ਬਣਿਆ ਕੰਮ ਕਿ ਨਹੀਂ ਅਜੇ?
ਹਾਂਜੀ, ਬਣ ਗਿਆ, ਲੱਗੇ ਕੰਮ ਤੇ।
ਚੱਲ ਆਹ ਬੜਾ ਹੀ ਵਧੀਆ ਹੋਇਆ ਈ। ਮੈਂ ਤਾਂ ਸੁੱਖ ਨਾਲ ਵੀ ਕਈ ਵਾਰੀ ਗੱਲ ਕਰਦੀ ਹੁੰਦੀ ਆ ਵੀ ਵਿਚਾਰਾ ਕਿੰਨੇ ਟਾਈਮ ਦਾ ਵਿਹਲਾ ਹੀ ਆ।
ਹਾਂਜੀ।
ਚਲੋ
ਨਹੀਂ, ਹੁਣ ਤੇ ਲੱਗ ਗਏ ਜੇ ਕੰਮ ਤੇ।
ਚਲ ਵਧੀਆ ਗੱਲ ਵਾ।
ਬੈਠੋ ਤੁਸੀਂ, ਕਰੋ ਗੱਲਾਂ ਤੇ ਮੈਂ ਚਾਹ ਬਣਾਉਣੀ ਤੁਹਾਡੇ ਲਈ।
ਹੋਰ ਸੁਣਾ ਪ੍ਰਿਆ, ਕਿਵੇਂ ਆਉਣਾ ਹੋਇਆ?
ਬਸ ਠੀਕ ਠਾਕ। ਉਧਰ ਤੁਹਾਨੂੰ ਪਤਾ ਹੈ, ਮੈਂ ਤੈਨੂੰ ਦੱਸਿਆ ਤੇ ਹੈਗਾ ਸੀ ਕਿ ਮੈਂ ਉਧਰ ਜਾਣਾ ਵਾ, ਪਰ ਉਹਦੇ ਕੰਮ ਹੀ ਉਹਦੇ ਨਾਲ ਕੋਈ ਜ਼ਰੂਰੀ ਤੇ ਉਹਦੇ ਵੱਲ ਆਈ ਹਾਂ।
ਕਿਉਂ, ਕੀ ਜ਼ਰੂਰੀ ਕੰਮ ਪੈ ਗਿਆ?
ਬਸ ਹੈ ਹੀ ਕੋਈ ਕੰਮ ਤੇ ਮੈਂ ਕਿਹਾ ਚੱਲ ਹੋ ਕੇ ਜਾਵਾਂ ਉਧਰੋਂ।
ਠੀਕ ਆ।
ਚੱਲ ਆਹ ਗੱਲਾਂ ਛੱਡ ਸੁੱਖ, ਜਿਹੜੇ ਕੱਪੜੇ ਸੁੱਕਣੇ ਪਾਉਂਦੇ ਸੀ ਉਹ ਕੌਣ ਸੀ?
ਉਹ ਜਿਹੜੇ ਪਰਲੇ ਘਰ, ਉਹ ਮੇਰੇ ਚਾਚੀ ਸੀ।
ਹਾਂਜੀ। ਤੇਰੀ ਚਾਚੀ ਸੀ?
ਆਹੋ, ਕਿਉਂ, ਕੀ ਹੋਇਆ?
ਅੱਗੇ ਤਾਂ ਵੇਖੇ ਨਹੀਂ ਮੈਂ ਕਦੀ।
ਹੋ ਤੂੰ ਓਦਾਂ ਹੀ ਕਦੇ ਗੌਰ ਨਹੀਂ ਕੀਤੀ ਹੋਣੀ। ਚਾਚੀ ਆ ਮੇਰੇ।
ਠੀਕ ਆ।
ਕਿਉਂ, ਕੀ ਗੱਲ ਹੋਈ?
ਲੈ, ਜੇ ਤੇਰੀ ਚਾਚੀ ਆ, ਤੈਨੂੰ ਤੇਰੇ ਬਾਰੇ ਪਤਾ ਹੋਣਾ ਚਾਹੀਦਾ। ਜੇ ਤੈਨੂੰ ਨਹੀਂ ਪਤਾ ਤੇ ਤੇਰੀ ਮੰਮੀ ਨੂੰ ਤੇ ਪਤਾ ਹੋਣਾ ਚਾਹੀਦਾ ਨਾ।
ਉਹ ਪ੍ਰਿਆ, ਸਿੱਧਾ ਸਿੱਧਾ ਦੱਸ ਗੱਲ ਕੀ ਆ, ਮੈਨੂੰ ਤੇ ਤੇਰੀ ਸਮਝ ਨਹੀਂ ਆਉਂਦੀ ਵੀ ਕਹਿਣ ਕੀ ਡਈ ਆ।
ਲੈ, ਤੈਨੂੰ ਨਹੀਂ ਪਤਾ? ਇਹਦੇ ਤੇ ਜਵਾਨੀ ਵੇਲੇ ਬਥੇਰੇ ਚਰਚੇ ਰਹੇ, ਤਾਂ ਹੀ ਤੇਰਾ ਭੈਣ ਭਰਾ ਨੀ ਇਹਨੂੰ ਕੋਈ ਮਿਲਦਾ ਵਰਤਦਾ। ਕਦੀ ਵੇਖਿਆ ਤੂੰ ਹੁੰਦੇ ਇਹਨਾਂ ਨੂੰ?
ਗੱਲ ਤੇ ਪ੍ਰਿਆ ਤੇਰੀ ਠੀਕ ਆ, ਜਦੋਂ ਵੀ ਆਵੇ ਸਿਰਫ ਇਹਦੀ ਮੰਮੀ ਨੇ ਆਉਣਾ ਹੁੰਦਾ ਵਾ, ਹੋਰ ਇਹਦਾ ਕੋਈ ਨਹੀਂ ਮਗਰ ਵੜਿਆ ਕਦੇ ਵੇਖਿਆ। ਪਰ ਵਾ-
ਉਹਨਾਂ ਨੂੰ ਪਤਾ ਇਹਦੀਆਂ ਕਰਤੂਤਾਂ ਦਾ, ਤਾਂ ਹੀ ਨਹੀਂ ਆਉਂਦੇ।
ਪਰ ਸਾਨੂੰ ਤੇ ਕੋਈ ਗੱਲ ਦਾ ਪਤਾ ਹੀ ਨਹੀਂ ਆ, ਤੇ ਅਸੀਂ ਇਹਨੂੰ ਕੀ ਕਹਿਣਾ ਆ।
ਛਾਪਾ ਮਾਰੀ ਜਾਣ ਡਈਆਂ ਵਾਂ। ਮੈਂ ਕਹਿੰਦੀ ਚਾਹ ਨਾਲ ਬਿਸਕੁਟ ਰੱਖੇ ਸੀ, ਖਾ ਲਏ ਤੁਸੀਂ ਭੈਣ ਭਰਾਵਾਂ ਕਿ ਬਚੇ ਆ?
ਨਹੀਂ ਮੰਮੀ, ਹੁਣੇ ਆ, ਮੈਂ ਤੇ ਨਹੀਂ ਖਾਦੇ।
ਜਿੱਥੇ ਹੁੰਦੇ ਉੱਥੇ ਤੇ ਮੈਂ ਫੋਲ ਆਈ ਆਂ।
ਤੇ ਨਹੀਂ ਹੁਣੇ।
ਬਸ ਫਿਰ ਜੇ ਗੱਲ ਸਿੱਧਾ ਸਿੱਧਾ ਕਹੋ ਹਾਂ। ਕੋਈ ਚੀਜ਼ ਆ ਜੇ ਘਰ ਦੇ ਵਿੱਚ, ਇੰਨੇ ਵੱਡੇ ਹੋ ਗਏ, ਇਹਨਾਂ ਨਹੀਂ ਰਹਿਣ ਦੇਣੀ ਹੁੰਦੀ।
ਆ ਚਲੋ ਕੋਈ ਗੱਲ ਨਹੀਂ, ਉਹ ਕੁੜੀ ਪਰੌਣੀ ਆਈ ਆ, ਉਹਨੂੰ ਏਦਾਂ ਪਿਆਲ ਲੈਣੀ ਚਾਹ, ਉਹ ਨੀ ਗੁੱਸਾ ਕਰਦੀ ਹੁੰਦੀ।
ਅੱਛਾ,
ਚਲੋ ਮੰਮੀ ਛੱਡੋ ਚਾਹ ਦੀ, ਚਾਹ ਵੀ ਪਿਆਲ ਲਾਂਗੇ। ਆ ਪ੍ਰਿਆ ਤੇ ਹੋਰ ਹੀ ਕੁਛ ਕਹਿਣ ਡਈ ਆ।
ਕੀ ਕਹਿਣ ਦੀ ਪ੍ਰਿਆ ਨੇ ਕੀ ਖਾਣਾ ਵਾ?
ਉਹ ਖਾਣਾ ਨਹੀਂ ਆ, ਉਹ ਦਵਿੰਦਰ ਚਾਚੀ ਬਾਰੇ ਪਤਾ ਨਹੀਂ ਕੀ ਕੀ ਕਹੀ ਜਾਂਦੀ ਆ, ਮੈਨੂੰ ਤਾਂ ਕੁਛ ਪਤਾ ਨਹੀਂ ਆ।
ਦਵਿੰਦਰ ਚਾਚੀ ਬਾਰੇ?
ਕਹਿੰਦੀ ਉਹਦੇ ਤੇ ਬੜੇ ਬੜੇ ਕਾਰਨਾਮੇ ਰਹੇ ਆ, ਤਾਂ ਹੀ ਤੇ ਉਹਨੂੰ ਨੀ ਕੋਈ ਮਿਲਦਾ ਪਿੱਛੇ। ਵੇਖਿਆ ਉਹਦੀ ਮੰਮੀ ਹੋਈ ਆਉਂਦੇ ਆ ਜਦੋਂ ਵੀ ਆਉਂਦੇ ਆ, ਹੋਰ ਨੀ ਕਦੇ ਕੋਈ ਆਇਆ।
ਉਹ ਨਹੀਂ, ਉਹਦੀ ਭਰਜਾਈ ਥੋੜੀ ਰੁੱਖੇ ਜਿਹੇ ਸੁਭਾਅ ਦੀ ਆ। ਇਹਨਾਂ ਇੱਕ ਦੋ ਵਾਰੀ ਝਗੜਾ ਹੋ ਗਿਆ ਸੀ, ਤਾਂ ਨਹੀਂ ਮਿਲਦੀ ਵਰਤਦੀ।
ਇਹ ਆਂਟੀ ਤੁਸੀਂ ਭੁਲੇਖੇ ਵਿੱਚ ਜੇ।
ਤੇ ਚਾਹ ਪਾ ਕੇ ਲਿਆ।
ਵੇਖ ਪ੍ਰਿਆ।
ਹਾਂਜੀ।
ਚਲੋ ਮੰਨ ਲਓ ਇੱਕ ਮਿੰਟ ਵਾਸਤੇ ਮੈਂ ਮੰਨ ਵੀ ਲੈਨੀ ਆ ਵੀ ਇਹ ਸੱਚ ਵਾ, ਪਰ ਤੈਨੂੰ ਕਿੱਦਾਂ ਪਤਾ?
ਆਂਟੀ, ਤੁਹਾਨੂੰ ਤਾਂ ਪਤਾ ਕਿ ਮੇਰੇ ਨਾਨਕਿਆਂ ਦੇ ਹੈ।
ਅੱਛਾ, ਤੇਰੇ ਨਾਨਕੇ ਦਕੋਏ ਆ?
ਹਾਂਜੀ, ਮੈਂ ਉੱਥੇ ਹੀ ਪੜ੍ਹੀ ਆ ਆਪਣੇ ਨਾਨਕੇ ਹੀ।
ਆਹੋ, ਸੁੱਖ ਦੱਸਦੀ ਹੁੰਦੀ ਵੀ ਪ੍ਰਿਆ ਛੋਟੇ ਹੁੰਦੇ ਆਪਣੇ ਨਾਨਕੇ ਰਹੀ ਆ।
ਹਾਂਜੀ, ਤੇ ਇਹਦੇ ਕਾਰਨਾਮੇ ਤੇ ਬਹੁਤ ਜੇ, ਤੇ ਮੈਂ ਹੈ ਤੇ ਚੱਲ ਅਸੀਂ ਛੋਟੇ ਹਾਂ, ਪਰ ਸਮਝ ਤੇ ਸਾਨੂੰ ਸਾਰੀ ਹੀ, ਸਮਝ ਤੇ ਬੱਚੇ ਨੂੰ ਸਾਰੀ ਹੁੰਦੀ ਆ ਕਿ ਕੋਈ ਕੌਣ ਕਿੱਦਾਂ ਦਾ, ਕੌਣ ਨਹੀਂ ਕਿੱਦਾਂ ਦਾ।
ਅੱਛਾ
ਇਹਦੀ ਤਾਂ ਪਿੰਡ 'ਚ ਬੜੀ ਲਾਲਾ ਲਾਲਾ ਮੱਚੀ ਸੀ ਤੇ ਇਹਦੇ ਭੈਣ ਭਰਾ ਭਰਾ ਜੀ ਨੇ ਵਿਆਹ ਕੀਤਾ ਤੇ ਉਹਨੇ ਵਿਆਹ ਕਰਕੇ ਕਹਿਤਾ ਕਿ ਅੱਜ ਤੋਂ ਬਾਅਦ ਅਸੀਂ ਨਾ ਤੈਨੂੰ ਮਿਲਣਾ ਤੇ ਨਾ ਤੂੰ ਸਾਨੂੰ ਮਿਲਣਾ।
ਅੱਛਾ, ਤੇ ਇਹ ਗੱਲ ਵਾ, ਤਾਂ ਹੀ ਫਿਰ ਇਹਦਾ ਭਰਾ ਕਦੀ ਨਹੀਂ ਆਇਆ, ਨਾ ਇਹਦੀ ਭਰਜਾਈ ਕਦੀ ਆਈ ਆ। ਬਸ ਕਦੀ ਕਦਾਈ ਆਉਂਦੀ ਆ ਤੇ ਮੰਮੀ ਆਉਂਦੀ ਆ।
ਉਹ ਤਾਂ ਹੀ ਉਹ ਤਾਂ ਹੀ ਤੇ ਆਉਂਦੇ ਨਹੀਂ, ਇਹਦੀਆਂ ਕਰਤੂਤਾਂ ਕਰਕੇ ਤੇ ਉਹ ਆਏ ਨਹੀਂ ਇੱਥੇ।
ਤੇ ਮੈਨੂੰ ਕਹਿੰਦੀ ਆਈ ਅੱਜ ਤੱਕ ਇਹੋ ਹੀ, ਮਾਸੀ ਜੀ ਨੇ ਵੀ ਇਹੋ ਕਹਿੰਦੀ ਰਹੀ ਕਿ ਮੇਰੀ ਭਰਜਾਈ ਦਾ ਮੇਰੇ ਨਾਲ ਇੱਕ ਦੋ ਵਾਰੀ ਥੋੜਾ ਝਗੜਾ ਹੋ ਗਿਆ ਸੀ ਤੇ ਤਾਂ ਕਰਕੇ ਨਹੀਂ ਆਈ, ਕੋਈ ਨਹੀਂ ਆਊਗੀ। ਅਸਲੀ ਗੱਲ ਦਾ ਤੇ ਮੈਨੂੰ ਅੱਜ ਪਤਾ ਲੱਗਾ ਵਾ। ਲੈ ਚਾਹ ਲੈ ਆਈ ਭੈਣ ਜੀ, ਮੈਂ ਤੇ ਪੀਣੀ ਨਹੀਂ।
ਕਿਉਂ?
ਨਹੀਂ, ਤੂੰ ਪੀ ਲਾ, ਦੇ ਪ੍ਰਿਆ ਨੂੰ।
ਲੈ ਪ੍ਰਿਆ। ਪ੍ਰਿਆ, ਮੈਨੂੰ ਤੇ ਸੁਣ ਸੁਣ ਕੇ ਨਾ ਹੈਰਾਨਗੀ ਆਉਂਦੀ ਆ ਵੀ ਚਾਚੀ ਇਦਾਂ ਦੀ ਹੀ,
ਤੇਰੀ ਚਾਚੀ ਦੇ ਤਾਂ ਪਿੰਡ 'ਚ ਪੂਰੇ ਚਰਚੇ ਰਹੇ ਨੇ।
ਪਰ ਮੈਨੂੰ ਲੱਗਦਾ ਨਹੀਂ ਵੇਖਣ ਨੂੰ।
ਵੇਖਣ ਨੂੰ ਕੌਣ ਲੱਗਦਾ ਵੀ ਕੋਈ ਏਦਾਂ ਦਾ ਹੁੰਦਾ।
ਇਹ ਵੀ ਗੱਲ ਹੈਗੀ ਆ।
ਹੁਣ ਕਿੱਧਰ ਠੀਕ ਰਹਿੰਦੇ ਨੇ ਇੱਥੇ?
ਆਹੋ ਪ੍ਰਿਆ, ਉਦਾਂ ਭਾਵੇਂ ਗੁੱਸੇ ਵਾਲੀ ਆ, ਪਰ ਉਦਾਂ ਤਾਂ ਠੀਕ ਹੀ ਆ, ਇਦਾਂ ਦੀ ਤੇ ਕਦੇ ਕੋਈ ਗੱਲ ਨਹੀਂ ਸੁਣੀ। ਪ੍ਰਿਆ, ਇੱਕ ਤੇਰੇ ਨਾਲ ਕੰਮ ਆ, ਜੇ ਤੂੰ ਕਰਦੇ ਤੇ।
ਦੱਸ ਕਿਹੜਾ?
ਇਹਨੇ ਨਾ ਸਾਡੇ ਨੱਕ 'ਚ ਦਮ ਕੀਤਾ ਪਿਆ ਆ।
ਇਹ ਕਿਹੜੀ ਗੱਲ ਕੀਤੀ, ਮੈਂ ਕਹਿ ਦਿੰਨੀ।
ਚੱਲ ਠੀਕ ਆ ਪ੍ਰਿਆ, ਜੇ ਤੂੰ ਇੰਨਾ ਕੁ ਕੰਮ ਕਰਦੇ ਨਾ ਤੇ ਹੋਰ ਕੀ ਚਾਹੀਦਾ।
ਕੋਈ ਨਹੀਂ, ਮੈਂ ਕਰ ਦਿੰਦੀ ਤੇਰਾ ਕੰਮ ਇਹ।
ਮੰਮੀ।
ਹਾਂ।
ਚੱਲੀ ਪ੍ਰਿਆ ਫਿਰ।
ਚਲੋ ਚਲੋ ਆਂਟੀ ਠੀਕ ਆ, ਫਿਰ ਜਾਵਾਂ ਮੈਂ।
ਪ੍ਰਿਆ ਰੁਕ ਜਾਂਦੀ ਤੇ ਪੈਰ ਲੱਗੀ ਆ।
ਨਹੀਂ, ਦੁਪਹਿਰ ਤੱਕ ਹੀ ਚੱਲੀਏ, ਟਾਈਮ ਬੜਾ ਹੋ ਗਿਆ ਤੁਹਾਨੂੰ ਪਤਾ, ਕਦੋਂ ਦੀ ਆਈ ਜੇ ਮੈਂ।
ਚੱਲ ਠੀਕ ਆ, ਮੰਮੀ ਨੂੰ ਨਾਲ ਲੈ ਕੇ ਆਵੀਂ ਤੇ ਫਿਰ ਖੁੱਲਾ ਟਾਈਮ ਰਹਿ ਕੇ ਜਾਇਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਵਾਂਗੇ, ਜ਼ਰੂਰ ਆਵਾਂਗੇ।
ਮੈਂ ਕਿਹਾ ਕਰਾਂ ਵਾ।
ਛੱਡ ਗੇਟ ਤੱਕ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ, ਹੋਰ ਠੀਕ ਆ?
ਹਾਂਜੀ।
ਆ ਜਾ ਸੁੱਖ, ਇੱਧਰ ਆ ਜਾ, ਇੱਧਰ ਆ ਜਾ।
ਨਹੀਂ ਬਹਿਣਾ ਕੀ ਆ, ਚੱਲੀ ਕੁੜੀ। ਕਹਿੰਦੇ ਆਂਟੀ ਨੂੰ ਮਿਲ।
ਅੱਛਾ, ਕਿੱਥੋਂ ਆਈ ਆ ਕੁੜੀ?
ਪਹਿਚਾਨਿਆ ਨਹੀਂ ਆਂਟੀ?
ਨਹੀਂ, ਮੈਂ ਨਹੀਂ ਪਛਾਣਿਆ ਪੁੱਤ।
ਦੁਕੋਏ ਤੋਂ ਆ ਮੈਂ।
ਦਕੋਏ ਤੋਂ?
ਹਾਂਜੀ।
ਕਿੰਨਾ ਵੱਲੋਂ?
ਨਾਨਕੇ ਨੇ ਮੇਰੇ।
ਅੱਛਾ, ਕਿੱਥੇ ਕੁ ਜੇ ਘਰ ਤੁਹਾਡਾ?
ਆਂਟੀ, ਤੁਹਾਡੀ ਗਲੀ 'ਚ ਹੀ ਰਹਿੰਦੇ ਹਾਂ, ਸਾਰਾ ਸਾਰਾ ਦਿਨ ਤੁਹਾਡੇ ਘਰ ਖੇਡਦੇ ਮਲਦੇ ਹਾਂ, ਤੇ ਚੇਤਾ ਭੁੱਲ ਆਇਆ ਤੁਸੀਂ ਮੇਰਾ?
ਨਾ ਨਾ, ਮੈਨੂੰ ਪਛਾਣ ਨਹੀਂ ਨਾ ਆਈ ਤਾਂ ਕਰਕੇ। ਆ ਜਾ, ਬਹਿ ਜਾ, ਚਾਹ ਬਣਾਉਣੀ ਆ।
ਨਹੀਂ ਬਸ ਚੱਲੀਏ ਹੁਣ, ਚਾਹ ਫੇਰ ਕਿਤੇ ਪੀਵਾਂਗੇ। ਚਾਹ ਪੀ ਲਈ ਸੁੱਖ ਨਾਲ ਮੈਂ।
ਇਹਨੂੰ ਕਿੱਦਾਂ ਜਾਣਦੀ ਤੂੰ?
ਇਹ ਮੇਰੇ ਨਾਲ ਕਾਲਜ ਪੜ੍ਹਦੀ ਆ।
ਅੱਛਾ ਅੱਛਾ।
ਕਿਉਂ ਚਾਚੀ, ਬੜੀ ਪਰੇਸ਼ਾਨ ਜੀ ਆ?
ਹੂੰ, ਉਹ ਨਹੀਂ ਨਹੀਂ, ਮੈਂ ਓਦਾਂ ਗੱਲ ਕੀਤੀ ਆ ਵੀ ਉਹ ਕਾਲਜ ਪੜ੍ਹਦੀਆਂ ਸਹੇਲੀਆਂ ਬਣ ਜਾਂਦੀਆਂ ਵਾ, ਤਾਂ ਕਰਕੇ ਡਈ ਕਹਿਣ ਆ,
ਚਲੋ ਮੇਰੀ ਤੇ ਸਹੇਲੀ ਹੁਣ ਬਣੀ ਆ, ਤੁਹਾਡੇ ਤੇ ਪਿੰਡ ਦੀ ਆ।
ਪਰ ਮੈਨੂੰ ਪਛਾਣ ਨਹੀਂ ਨਾ।
ਵੇਖ ਲੈ ਆਂਟੀ, ਮੈਂ ਪਹਿਚਾਣ ਵੀ ਲਿਆ ਤੇ ਮੈਨੂੰ ਕੱਲੀ ਕੱਲੀ ਗੱਲ ਦਾ ਚੇਤਾ ਵੀ ਆ।
ਕੀ ਕੀ ਮਤਲਬ ਤੇਰਾ? ਮੈਂ ਸਮਝੀ ਨਹੀਂ।
ਉਹ ਕੋ ਕੁਛ ਨੀ ਚਾਚੀ, ਐਵੇਂ ਨਾ ਟੈਨਸ਼ਨ ਲੈ। ਕਹਿੰਦੀ ਮੈਨੂੰ ਚੇਤਾ ਵੀ ਆ ਤੇ ਮੈਨੂੰ ਪਤਾ ਵੀ ਆ ਵੀ ਕੀ ਕੀ ਹੁੰਦਾ ਰਿਹਾ ਉੱਥੇ ਤੇ ਕੀ ਕੀ ਨਹੀਂ।
ਅੱਛਾ ਅੱਛਾ, ਉਹ ਨਿਆਣ ਬੁਣੇ ਗੱਲਾਂ ਗੁੱਲਾਂ ਕਰਦੀ ਹੋਣੀ ਆ ਨਾ, ਚੇਤੇ ਆ ਗਈਆਂ ਹੋਣੀਆਂ ਵਾ।
ਚੱਲ ਕੋਈ ਨੀ ਚਾਚੀ, ਤੂੰ ਵੀ ਚੇਤੇ ਕਰ ਲਈ।
ਹੂੰ।
ਆ ਜਾ ਚੱਲੀਏ।
ਹਾਏ ਹਾਏ, ਕਿੱਦਾਂ ਦੀ ਗੱਲ ਕਰ ਗਈ ਸੁੱਖ। ਅਹੇ ਚਾਚੀ ਤੂੰ ਵੀ ਚੇਤਾ ਕਰ ਲਈ। ਹਾਏ ਹਾਏ, ਕਿਤੇ ਕੁੜੀ ਨੂੰ ਮੇਰਾ ਪਿਛਲਾ ਸਾਰਾ ਹੋਈ ਬੀਤੀ ਯਾਦ ਨਹੀਂ ਆ। ਜੇ ਕਿਤੇ ਉਹਨੇ ਉਧਰ ਗੱਲ ਕਰਤੀ ਹੋਈ, ਮੇਰੀ ਤੇ ਸਹੁਰਿਆਂ 'ਚ ਮਿੱਟੀ ਪਲੀਤ ਹੋ ਜਾਣੀ ਆ। ਹਾਏ ਰੱਬਾ, ਇਹ ਚਵਲ ਜੀ ਕਿੱਥੋਂ ਆ ਗਈ ਆ? ਜੇ ਕਿਤੇ ਇਹਨੇ ਸਾਰਾ ਕੁਝ ਮੰਮੀ ਨੂੰ ਦੱਸਤਾ ਆ, ਜਿੱਦਾਂ ਗੱਲਾਂ ਕਰਨ ਡਈ ਆ, ਤੇ ਮੇਰਾ ਨਿਕਲ ਜਲੂਸ ਜਾਣਾ ਵਾ। ਹਾਏ ਰੱਬਾ, ਮੇਰਾ ਬੀਤਿਆ ਕੱਲ ਮੇਰਾ ਵੀ ਗਾੜੀ ਆ ਜਾਣਾ।
ਕੀ ਵੇਖਣ ਡਈ ਆ? ਕੀ ਡਿਮਰੀ ਪੇੜ ਵਾਂਗੂ ਵੇਖਣ ਡਈ? ਕੁੜੀ ਨੀ ਕਦੀ ਸੋਹਣੀ ਵੇਖੀ?
ਨਹੀਂ ਨਹੀਂ ਮੰਮੀ, ਮੈਂ ਓਦਾਂ ਵੇਖਣ ਡਈ ਹਾਂ।
ਹਾਂ, ਚੱਲ ਪਾਣੀ ਲੈ ਕੇ ਆ। ਪਤਾ ਨੀ ਕੀ ਸੋਚ ਲੱਗੀ ਰਹਿੰਦੀ ਇਹਨੂੰ, ਸੋਚਾਂ 'ਚ ਹੀ ਪਈ ਰਹਿੰਦੀ ਆ।
ਜਦੋਂ ਸੱਤ ਘਰ ਫਿਰਨੇ ਹੁੰਦੇ ਆ ਉਦੋਂ ਨਹੀਂ ਬਿਮਾਰ ਹੁੰਦੀ, ਘਰ ਆਉਂਦਿਆਂ ਸਾਰੀ ਮੰਜੇ ਤੇ ਬਹਿ ਕੇ ਪਾਣੀ ਦੇ ਲੈ ਲਿਆ ਦੋ ਮਹਾਰਾਣੀ ਨੂੰ ਪਾਣੀ ਇਹਨੂੰ। ਹਾਏ ਰੱਬਾ, ਪਾਣੀ ਤੇ ਚੱਲ ਮੈਂ ਦੇ ਦਿੰਨੀ ਆ। ਜਿਹੜੇ ਹਿਸਾਬ ਨਾਲ ਹੱਥ ਮਾਰ ਮਾਰ ਗੱਲਾਂ ਕਰਨ ਡੀਆਂ ਸੀ ਨਾ, ਮੈਨੂੰ ਲੱਗਦਾ ਵਾ ਵੀ ਮੇਰੀਆਂ ਹੀ ਗੱਲਾਂ ਕਰਦੀਆਂ ਹੋਣੀਆਂ ਵਾ। ਚੱਲ ਕੋਈ ਨਾ, ਪਾਣੀ ਫੜਾਉਣੀ ਹੱਥ 'ਚ ਤੇ ਪੁੱਛਦੀ ਆ ਮੰਮੀ ਕੀ ਗੱਲਾਂ ਕਰਨ ਡਏ, ਤੇ ਆਪੇ ਪਤਾ ਲੱਗ ਜਾਣਾ ਵਾ।
ਆ ਲਓ ਮੰਮੀ। ਮੰਮੀ, ਕੀ- ਕੀ ਗੱਲਾਂ ਕਰਦੀ ਸੁੱਖ ਦੀ ਸਹੇਲੀ ਤੁਹਾਡੇ ਨਾਲ?
ਕਿਉਂ?
ਨਹੀਂ, ਬੜੇ ਹੱਥ ਮਾਰ ਮਾਰ ਗੱਲਾਂ ਕਰਨੀਆਂ, ਮੈਂ ਤਾਂ ਪੁੱਛਣੀ ਵੀ ਕੋਈ ਗੱਲਾਂ ਕਰਦੀਆਂ ਸੀ।
ਆਹੋ, ਉਧਰ ਡਈ ਵੀ ਕਿੱਥੋਂ ਆਏ ਤੁਸੀਂ?
ਅੱਛਾ, ਤੁਹਾਨੂੰ ਕਹਿਣ ਡੀਆਂ ਸੀ?
ਨਹੀਂ, ਮੇਰਾ ਬੋਤ ਖਲੋਤਾ ਸੀ, ਉਹਨੂੰ ਡਈਆਂ ਕਹਿਣ। ਹੁਣ ਤੇਰੀ ਦੰਦਲ ਖੁੱਲ ਗਈ ਆ? ਉਧਰ ਤੇ ਬੜਾ ਕਿਤੇ ਪਟਾਕ ਪਟਾਕ ਮਾਂ ਸਾਹਮਣੇ ਬੋਲਦੀ ਸੀ, ਹੁਣ ਕਿੱਡੀ ਮਿੱਠੀ ਮਾਸੀ ਬਣੀ ਤੂੰ ਕਿਤੇ।
ਨਹੀਂ ਨਹੀਂ ਮ- ਮੰਮੀ, ਮੇਰਾ ਕਹਿਣ ਦਾ ਮਤਲਬ ਮੈਂ ਕਿਹਾ ਅੱਗੇ ਤੇ ਮੈਂ ਕਦੀ ਵੇਖੀ ਨਹੀਂ ਆਈ ਇਹ ਕੁੜੀ, ਪਹਿਲੀ ਵਾਰੀ ਵੇਖੀ ਆ।
ਹਾਂ। ਇਹ ਤੇ ਸੌ ਵਾਰ ਆਈ ਆ, ਤੂੰ ਕਿਉਂ ਨਹੀਂ ਵੇਖੀ? ਤੂੰ ਕਿੱਥੇ ਰਹਿਨੀ ਆ? ਅੱਖਾਂ ਬੰਦ ਕੀਤੀਆਂ ਹੁੰਦੀਆਂ ਤੇਰੀਆਂ ਤੋਂ? ਤੂੰ ਨਿਨਵੇ ਕਾਹਦੇ ਲੈਣ ਡਈ ਏਡੇ?
ਨਹੀਂ ਨਹੀਂ ਮੰਮੀ, ਮੈਂ ਤੇ ਵੈਸੇ ਪੁੱਛ ਰਹੀ ਹਾਂ ਵੀ ਕੀ ਗੱਲਾਂ ਕਰਦੀਆਂ ਸੀ, ਕਿੱਥੋਂ ਆਈ ਆ, ਮੈਨੂੰ ਦੱਸਿਆ ਨਹੀਂ ਨਾ ਸੁੱਖ ਨੇ ਕਿੱਥੋਂ ਆਈ ਆ।
ਹੂੰ ਹੂੰ ਮੀਸਣੀਆਂ 'ਚ ਘੱਟ ਮਾਰਿਆ ਕਰਨੀ ਆ ਜਿਹੜੀਆਂ ਤੂੰ ਆ ਬਣੀ ਆ ਜਿਹੜੀ ਤੂੰ, ਇਹ ਘੱਟ ਕਰਿਆ ਕਰ। ਤੈਨੂੰ ਨਹੀਂ ਦੱਸ ਕੇ ਗਈ ਕਿੱਥੋਂ ਆਈ ਆ? ਉਹ ਤਾਂ ਕਹਿੰਦੀ ਮੈਂ ਦੱਸਿਆ ਵਾ ਦਕੋਏ ਤੋਂ ਆਈ ਆ।
ਉਹ ਨਹੀਂ ਨਹੀਂ ਮੰਮੀ।
ਹਾਂ।
ਦਕੋਏ ਤੋਂ, ਦਕੋਏ ਉਹਦੇ ਨਾਨਕੇ ਹੀ, ਨਾਨਕੇ ਰਹਿੰਦੀ ਸੀ। ਤੇ ਫਿਰ ਮੈਂ
ਤੇ ਐਡੀ ਮੀਸਣੀ ਤਾਂ ਬਣੀ, ਤੈਨੂੰ ਪਤਾ ਨੀ ਲੱਗਣ ਡਿਆ? ਤੈਨੂੰ ਦੱਸ ਕੇ ਵੀ ਗਈ ਆ।
ਨਹੀਂ ਨਹੀਂ, ਮੈਂ ਜਾਣਦੀ ਨਹੀਂ ਸੀ ਨਾ, ਤਾਂ ਕਰਕੇ ਪੁੱਛਿਆ ਸੀ ਤੁਹਾਨੂੰ ਮੈਂ।
ਤੇ ਹੁਣ ਕਿੱਦਾਂ ਪਹਿਚਾਣ ਆ ਗਈ?
ਉਹ ਨਹੀਂ ਨਹੀਂ ਮੰਮੀ, ਤੁਸੀਂ ਤੇ ਉਦਾਂ ਹੀ ਗਲਤ ਸਮਝ ਲੈਂਦੇ। ਮੈਂ ਕਹਿਣ ਡਈ ਸੀ, ਮੈਂ ਕਿਹਾ ਪਤਾ ਨਹੀਂ ਕੀ ਗੱਲਾਂ ਮਰੀਆਂ ਕਰਨ ਡੀਆਂ ਸੀ ਨਾ, ਮੈਂ ਤਾਂ ਕਹਿਣ ਡਈ ਸੀ।
ਇਹੋ ਤੇਰੀ ਮਾਂ ਦੇ ਸਾਹਮਣੇ ਜਿਆਦੀ ਜੀਭ ਚੱਲਦੀ ਆ। ਚੰਗਾ ਅੰਦਰ ਰੱਖਿਆ ਕਰ ਥੋੜੀ ਜੀ। ਚੱਲ ਚਾਹ ਬਣਾ ਕੇ ਲਿਆ। ਟਿੱਡੀਆਂ ਕਿਤੇ ਨਿਵੇਂ ਲੈਂਦੀ ਆ ਇਹ, ਹੋਰ ਇਹਨੂੰ ਕੋਈ ਕੰਮ ਨਹੀਂ ਆ। ਕਿਸੇ ਦੇ ਘਰ ਕੋਈ ਆ ਜੇ ਸਹੀ।
ਹਾਏ ਹਾਏ ਰੱਬਾ, ਇਹਨੂੰ ਵੀ ਛੇੜ ਕੇ ਨਾ ਭੂੰਡਾਂ ਦੇ ਛੱਤੇ ਨੂੰ ਹੱਥ ਲਾਉਣ ਵਾਲੀ ਗੱਲ ਆ। ਚੰਗਾ ਮਨਾ, ਚੱਲ ਇਹ ਤੇ ਗੱਲ ਟਲ ਜੂ, ਇਹਨੂੰ ਤੇ ਮੈਂ ਆਸੇ ਪਾਸੇ ਕਰ ਲੂੰਗੀ। ਚੰਗਾ ਹੋਇਆ ਕੁੜੀ ਨੇ ਕੋਈ ਗੱਲ ਨਹੀਂ ਦੱਸੀ, ਜੇ ਕੋਈ ਗੱਲ ਦੱਸੀ ਹੋਈ ਹੁੰਦੀ ਨਾ ਇਹਨੇ ਇਹਦੇ ਵਾਹ ਨੂੰ ਤਲਵਾਰਾਂ ਮਾਰਨੀਆਂ ਸੀ। ਹੁਣ ਸ਼ੁਕਰ ਆ ਕਿਤੇ ਸੁੱਖ ਨਾਲ ਨਾ ਕੋਈ ਗੱਲ ਕਰਦੇ, ਇਹੀ ਟੈਨਸ਼ਨ ਰਹਿਣੀ ਮੈਨੂੰ ਤੇ।